ਇਹਦੇ ਨਾਲ ਹੀ ਮਿੰਟੂ ਜੀ ਜਰਾ ਪਾਈਏ, ਮਾਨ ਸਾਹਿਬ ਬਠਿੰਡੇ ਆਏ ਸੀ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ। ਉੱਥੇ ਆ ਕੇ ਉਹਨਾਂ ਨੇ ਫਿਰ ਕਿੱਕਲੀ ਕਲੀਰ ਦੀ 2 ਮਿੰਟੂ ਜੀ ਲਾਂਚ ਕਰ ਦਿੱਤੀ। ਕਹਿੰਦੇ ਕਿ ਹੁਣੇ ਹੁਣੇ ਬਠਿੰਡੇ ਵਾਲੇ ਤੁਹਾਡੇ ਵਾਸਤੇ ਬਣਾਈ ਹੈ, ਕਹਿੰਦੇ ਕਿ ਬਾਈ।
ਇੱਕ ਵਾਰੀ ਇਹ ਮਲੋਟ ਵੀ ਸੁਣਾਉਣ ਆਏ ਸੀਗੇ ਕਿੱਕਲੀ।
ਜੀ।
ਮੈਂ ਉਦੋਂ ਇੱਕ ਅਖਬਾਰ ਵਾਸਤੇ ਕਵਰੇਜ ਕਰ ਰਿਹਾ ਸੀਗਾ ਦਾਣਾ ਮੰਡੀ 'ਚ, ਕਿਸੇ ਨੂੰ ਕੋਈ ਸ਼ੱਕ ਹੋਵੇ ਤੇ ਮੈਂ ਬੰਦੇ ਵੀ ਗਿਣਾ ਦਿਆਂਗਾ। ਇਹਨਾਂ ਨੇ ਕਿਹਾ ਸੀ ਮੈਂ ਕਿੱਕਲੀ ਗਾਊਂਗਾ ਤੇ ਇਧਰੋਂ ਦੂਜੀ ਪਾਰਟੀ ਦੇ ਬੰਦਿਆਂ ਨੇ ਕਿਹਾ ਸੀ ਅਸੀਂ ਇੱਥੇ ਤੇ ਘੱਟੋ ਘੱਟ ਤੈਨੂੰ ਕਿੱਕਲੀ ਨਹੀਂ ਗਾਉਣ ਦੇਣੀ।
ਜੀ।
ਤੇ ਕਿੱਕਲੀ ਫਿਰ ਜਿਸ ਹਾਲਤ 'ਚੋਂ ਨਿਕਲੀ ਸੀ ਮੈਂ ਸਟੇਜ ਤੇ ਦੇਖ ਰਿਹਾ ਸੀਗਾ। ਇਸ ਇਲਾਕੇ ਦੇ ਕਿਸੇ ਵੀ ਆਮ ਆਦਮੀ ਪਾਰਟੀ ਵਾਲੇ ਬੰਦੇ ਨੂੰ ਪੁੱਛ ਲਿਓ ਕਿ ਕਿੱਕਲੀ ਫਿਰ ਕਿਸ ਤਰ੍ਹਾਂ ਨਿਕਲੀ ਸੀਗੀ ਗੱਡੀ 'ਚ ਬਹਿ ਕੇ।
ਤੇ ਮੇਰੇ ਵੀ ਪੁਰਾਣੇ ਫੋਨ 'ਚ ਉਹ ਫੋਟੋਆਂ ਪਈਆਂ ਹੋਣਗੀਆਂ।
ਚਲੋ ਪਈਆਂ ਤੇ ਠੀਕ ਆ, ਪਰ ਉਹ ਕਿੱਕਲੀ ਕਿਸ ਤਰ੍ਹਾਂ ਨਿਕਲੀ ਸੀਗੀ?
ਹਾਂ ਜੀ, ਹਾਂ ਜੀ
ਜਾਂ ਤਾਂ ਫਿਰ ਖੜ੍ਹ ਜਾਓ ਉੱਥੇ ਲੜੇ ਦੂਜੇ ਵਰਕਰ ਪਈਆਂ, ਕਿਸੇ ਦੇ ਸਿਰ ਪਾੜ ਗਿਆ, ਕਿਸੇ ਦਾ ਕੁਛ ਹੋਇਆ, ਕਿਸੇ ਦਾ ਕੁਛ ਹੋਇਆ।
ਜੀ।
ਤਾਂ ਗੱਲ ਇਹ ਆ ਕਿ ਇਹਨਾਂ ਚੀਜ਼ਾਂ ਦਾ ਕੋਈ, ਮੈਨੂੰ ਦੱਸੋ, ਕੋਈ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਹੈਗਾ ਕਿ ਲਓ ਜੀ ਮੈਂ ਕਿੱਕਲੀ ਸੁਣਾਉਣ ਲੱਗਾ? ਮੈਨੂੰ ਕਦੇ ਕਦੇ ਲੱਗਦਾ ਆ ਕਿ ਇੱਕ ਹੁੰਦਾ IQ, IQ ਸਮਝਦੇ ਹੋ ਨਾ, ਇੱਕ ਹੁੰਦਾ EQ।
ਜੀ, ਉਹ ਵੀ ਸਮਝਦੀ ਹੈ।
ਤਾਂ ਹਾਲਾਤ ਇਹ ਬਣੇ ਪਏ ਆ ਕਿ ਜਿਹੜਾ ਉਤਲਾ ਬਾਬੂ ਆ ਤੇ ਆ ਜਿਹੜਾ ਹੇਠਲਾ ਬਾਬੂ ਆ, ਇਹਨਾਂ ਦੋਨਾਂ ਦੀ ਗੜਬੜ ਆ। ਜੇ ਕਿਸੇ ਹੋਰ ਸਟੇਟ ਦੇ ਵਿੱਚ ਹੁੰਦੇ ਦੋਵੇਂ, ਮੈਨੂੰ ਲੱਗਦਾ ਕਿਸੇ ਨਦੀ ਦੇ ਕਿਨਾਰੇ ਪਾਗਲ ਘਰ ਦੇ ਵਿੱਚ ਆਰਾਮ ਕਰ ਰਹੇ ਹੁੰਦੇ।
ਜੀ।
ਜਿਸ ਤਰ੍ਹਾਂ ਦੀ ਹਾਲਤ ਇਹਨਾਂ ਦੀ ਬਣੀ ਪਈ ਆ, ਬੌਂਦਲੇ ਪਏ ਨੇ, ਸਮਝ ਨਹੀਂ ਆਉਂਦੀ ਇਸ ਗੱਲ ਦਾ, ਇਹਨਾਂ ਨੂੰ ਯਕੀਨ ਹੀ ਨਹੀਂ ਹੋ ਰਿਹਾ। ਇਹ ਭਾਵੁਕ ਹੋ ਜਾਂਦੇ ਨੇ ਇਕੱਠ ਵੇਖ ਕੇ, ਭਾਵੁਕ ਹੋ ਜਾਂਦੇ ਨੇ ਦੋਨੇ ਇਕੱਠ ਵੇਖ ਕੇ। ਜੋ ਮਾਈਂਡ ਚ ਆਉਂਦਾ, ਜੋ ਮੂੰਹ ਚ ਆਉਂਦਾ, ਬਸ ਦੱਬੀ ਤੁਰੇ ਆਉਂਦੇ ਆ। ਹੋਰ ਮੈਂ ਸੀਰੀਅਸਲੀ ਕਹਿ ਰਿਹਾ, ਕੋਈ ਹੋਰ ਤੁਸੀਂ ਪੱਛਮ ਦੇ ਵਿੱਚ ਦੇਖ ਲਓ, ਬਾਈਡਨ ਦੀ ਉਮਰ ਤੇ ਟਰੰਪ ਦੀ ਉਮਰ ਤੇ ਫਿਟਨੈਸ ਤੇ ਬਹਿਸ ਹੁੰਦੀ ਹੈ ਕਿ ਨਹੀਂ ਹੁੰਦੀ? ਉੱਥੇ ਦਿਮਾਗੀ ਫਿਟਨੈਸ ਤੇ ਵੀ ਬਹਿਸ ਹੁੰਦੀ ਹੈ। ਇੱਕ ਨੂੰ ਪਰਮਾਣੂ ਸੌਂਪਿਆ ਹੋਇਆ ਸੀ, ਦੂਸਰੇ ਨੂੰ ਅਸੀਂ ਪੰਜ ਦਰਿਆ ਦੀ ਧਰਤੀ ਸੌਂਪੀ ਹੋਈ ਆ, ਤੇ ਉਹ ਕਰਦੇ ਕੀ ਪਏ ਆ?
ਜੀ,
ਹਜ਼ੂਰ, ਥੀਏਟਰ ਆਰਟਿਸਟ ਵੀ ਇਹਦੋਂ 36 ਗੁਣਾ ਜਿਹੜੇ ਆ ਜ਼ਿਆਦਾ ਕਹਿ ਲਓ ਕਿ ਸੀਰੀਅਸ ਹੁੰਦੇ ਨੇ ਥੀਏਟਰ ਆਰਟਿਸਟ ਵੀ।
ਜੀ।
ਮੈਂ ਤੇ ਆਪਣੀ ਜ਼ਿੰਦਗੀ 'ਚ ਇਹੋ ਜਿਹਾ ਮੁੱਖ ਮੰਤਰੀ, ਛੜੱਪੇਬਾਜ਼ ਮੁੱਖ ਮੰਤਰੀ ਨਹੀਂ ਵੇਖਿਆ। ਐ ਕੱਸ ਲੈਂਦਾ ਆਨੇ ਬਾਹਰ, ਕਿਆ ਯਾਰ,
ਬਸ ਉਹੀ ਕੰਮ ਰਿਪੀਟ ਤੇ ਚੱਲਿਆ, ਬਸ ਇੱਕ ਆਹ ਤੀਰ ਜੇ ਚਲਾਈ ਗਏ ਤੇ ਇੱਕ ਇਹ।
ਉਹੀ ਚੱਲ ਰਿਹਾ। ਤਾਂ ਤੀਰ ਜਾ ਚਲਾ ਦਿੱਤਾ, ਉੱਥੇ ਕਹਿ ਦਿੱਤਾ ਕਿ ਕਿੱਕਲੀ ਸੁਣਾਉਣਾ ਮੈਂ।
ਜੀ ਜੀ।
ਕਿਆ ਯਾਰ, ਮੈਨੂੰ ਤੇ ਹੈਰਾਨਗੀ ਹੁੰਦੀ ਆ ਕਿ ਬਈ ਇਹ ਕਿੱਧਰੋਂ ਕੀ ਹਿਸਾਬ ਕਿਤਾਬ ਆ ਕਿ ਇਹ ਡਰਾਮਾ ਮੁੱਕੇਗਾ ਕਦੋਂ?
ਜੀ ਜੀ।
ਬਈ ਤੁਸੀਂ ਸੀਰੀਅਸਲੀ ਇਹਨਾਂ ਇਲੈਕਸ਼ਨਾਂ ਨੂੰ ਲਵੋ, ਗੰਭੀਰਤਾ ਦੇ ਨਾਲ ਲੜੋ, ਗੰਭੀਰ ਮੁੱਦਿਆਂ ਨੂੰ ਛੋਹਵੋ, ਤਾਂ ਕਿ ਜਿਹੜੇ ਲੋਕ ਤੁਹਾਡੇ ਵਿਰੋਧੀ ਵੀ ਆ ਉਹਨਾਂ ਨੂੰ ਜਵਾਬ ਮਿਲੇ।
ਜੀ ਜੀ
ਤੁਸੀਂ ਆਪਣੇ ਕੰਮਾਂ ਨੂੰ ਉੱਥੇ ਕੰਮਾਂ ਦੀ ਕਿੱਕਲੀ ਗਾ ਦਿਓ ਨਾ ਯਾਰ, ਕੰਮਾਂ ਦੀ ਕਿੱਕਲੀ ਗਾਓ ਬਣਾ ਕੇ ਕਿ ਮੈਂ ਆਹ ਕੀਤੇ, ਜਿਵੇਂ ਤੁਸੀਂ ਵਿੱਚ ਜ਼ਿਕਰ ਕੀਤਾ ਕਿ ਟਾਈਲਾਂ ਤੇ ਪਾਣੀ ਹੈ, ਸਾਡੀਆਂ ਨੌਕਰੀਆਂ ਦੀ ਲੰਬੀ ਕਹਾਣੀ ਹੈ।
ਜੀ
ਵਧੀਆ ਗੱਲ ਹੈ, ਵਧੀਆ ਗੱਲ ਵਿੱਚ ਥਰਮਲ ਦੱਸੋ, ਆਪਦਾ ਗਾਓ ਯਾਰ ਕਿੱਕਲੀ ਗਾਓ। ਕੀ ਸੁਖਬੀਰ, ਨਾਲੇ ਤੁਸੀਂ ਕਹਿੰਦੇ ਹੋ ਕਿ ਸੁਖਬੀਰ ਠੁੱਸ ਹੋਇਆ ਬੈਠਾ, ਉਹਦੇ ਪੱਲੇ ਕੱਖ ਨਹੀਂ ਹੈਗਾ। ਫਿਰ ਤੁਹਾਡੇ ਮੂੰਹ ਤੇ ਜੋ ਸ਼ੁਰੂ ਹੁੰਦਾ, ਇੱਕ ਤੇ ਤੁਹਾਡੇ ਕੋਲੋਂ ਜਿਹੜਾ ਵੀ ਭਾਸ਼ਣ ਅਸੀਂ ਸੁਣੀਏ ਆਈ ਤੋਂ ਸ਼ੁਰੂ ਹੁੰਦਾ, ਮੀਂਹ ਤੇ ਆ ਕੇ ਖਤਮ ਹੋ ਜਾਂਦਾ। ਦੂਜਾ ਸ਼ਬਦ ਸੁਖਬੀਰ ਹੁੰਦਾ ਤੇ ਐਂਡ ਵਾਲਾ ਕਹਿ ਲਓ ਕਿ ਫਿਰ ਬਾਦਲ ਆ ਜਾਂਦਾ। ਇਸ ਤੋਂ ਛੁੱਟ ਹੈ ਕੋਈ?
ਬਸ।
ਆਈ ਮੀ ਬਾਦਲ ਬਾਦਲ ਬਾਦਲ। ਯਾਰ ਸੀਰੀਅਸਲੀ ਤੁਸੀਂ ਕੰਮਾਂ ਨੂੰ ਆਪਦਿਆਂ ਨੂੰ ਗਿਣਾਓ, ਲੋਕ ਜਿਹੜੇ ਆ ਉਹ ਤੁਹਾਨੂੰ ਵੋਟਾਂ ਪਾਉਣ ਭਾਈ, ਜਿਹੜੇ ਵਿਰੋਧੀ ਆ ਤੁਹਾਡੇ ਉਹਨਾਂ ਨੂੰ ਵੀ ਜਵਾਬ ਮਿਲੇ। ਕਿਸ ਤਰ੍ਹਾਂ ਦੀਆਂ ਹਰਕਤਾਂ, ਮੈਂ ਤੇ ਬਈ ਬਹੁਤ ਹੈਰਾਨ ਹੈ ਇਹਨਾਂ ਚੀਜ਼ਾਂ ਤੋਂ, ਤੇ ਲੋਕ ਨਜ਼ਾਰਾ ਲੈ ਰਹੇ। ਔਰ ਕਮਾਲ ਦੀ ਗੱਲ ਆ, ਹੁਣ ਦੇਖੋ ਸਿਆਸੀ ਜੁਮਲੇਬਾਜ਼ੀ ਕਰਕੇ ਨਾਲ ਧਾਰਮਿਕ ਜੈਕਾਰਾ ਲਾਤਾ,
ਹਾਂ, ਕੰਮ ਖਤਮ ਕੀਤਾ ਨਾਲ ਦੀ ਨਾਲ ਕਹਿੰਦੇ ਬਈ।
ਬੋਲੇ ਸੋ ਨਿਹਾਲ। ਤੁਸੀਂ ਆਪਣਾ ਕੰਮ ਪਤਾ ਨਹੀਂ ਕਿਆ ਕਿਆ ਕਰ ਰਹੇ ਹੋ ਤੁਸੀਂ ਯਾਰ, ਤੁਸੀਂ ਧਾਰਮਿਕ ਜੈਕਾਰੇ ਦੀ ਵਰਤੋਂ ਕਰ ਰਹੇ ਜੇ। ਉਹ ਜੋਨੀ ਬਾਬਾ ਸਹੀ ਕਹਿੰਦੇ ਸੀ, ਇਹਦੇ 'ਚ ਜੈਕਾਰੇ ਵਾਲੀ ਤੇ ਗੱਲ ਹੀ ਕੋਈ ਨਹੀਂ ਹੈਗੀ। ਤੇ ਉਹ ਪਿੱਛੇ ਵੀ ਜਿਹੜੇ ਬੈਠੇ ਹੁੰਦੇ ਆ, ਜਿਹੜੇ ਇਹਨਾਂ ਦੇ ਸਮਰਥਕ ਜਾਂ ਉਹ ਰੋਡਾਂ ਤੇ ਖਲੋਤੇ ਹੁੰਦੇ ਆ, ਉਹ ਵੀ ਜੈਕਾਰਾ ਛੱਡ ਦਿੰਦੇ ਨੇ।
ਜੀ ਜੀ ਜੀ
ਤੇ ਇਹਦੇ 'ਚ ਦੱਸੋ ਕੀ ਮਤਲਬ ਕਿ ਸਮਝ ਤੋਂ ਬਾਹਰ ਹੈ ਜੀ। ਮੇਰੇ ਤੇ ਜ਼ਿਹਨ 'ਚ ਨਹੀਂ, ਮੇਰੇ ਤੇ ਕੋਈ ਪਕੜ 'ਚ ਗੱਲ ਨਹੀਂ ਆਉਂਦੀ ਕਿ ਕੀ ਬਣੇਗੀ ਕਹਾਣੀ, ਕਿੱਧਰ ਨੂੰ ਤੁਰ ਰਿਹਾ ਮਾਮਲਾ।
ਜੀ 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 ਜੀ। ਤਾਂ ਇਹਦੇ ਨਾਲ ਹੀ ਕਮੈਂਟ ਵੀ ਇੱਧਰਲੇ ਪਾਸੇ ਤੋਂ ਖਾਸੇ ਇਸ ਮੁਤਲਕ ਆਉਂਦੇ ਪਏ ਆ ਜੀ। ਤਾਂ ਇੱਕ ਵੀਰ ਉੱਪਰਲੇ ਪਾਸੇ ਕਹਿੰਦੇ ਪਏ ਸੀ, ਕਹਿੰਦੇ ਕਿ ਨਾਲ ਤੀਰ ਜੇ ਵੀ ਛੱਡੀ ਜਾਂਦੇ ਸੀਗੇ ਜੀ। ਤਾਂ ਇਹਦੇ ਨਾਲ ਹੀ ਕਹਿੰਦੇ ਸੀ ਕਿ ਬਈ ਚਲੋ ਜਿੰਦਾਬਾਦ ਵਾਲਾ ਕੰਮ ਵੀ ਚੱਲ ਪਿਆ ਮਿੰਟੂ ਜੀ ਇੱਧਰਲੇ ਪਾਸੇ ਤੋਂ। ਚਲੋ ਕੋਈ ਗੱਲ ਨਹੀਂ, ਜਿੰਦਾਬਾਦ ਵਾਲਾ ਵੀ ਚਲਾਓ ਬਾਈ ਤੁਸੀਂ।
ਕਰੋ ਜੀ ਕਰੋ, ਜਿੰਦਾਬਾਦ ਜਿੰਨਾ ਕਰਨਾ ਕਰੋ ਜੀ।
ਤੇ ਹਾਂ ਜੀ ਜੀ, ਮੈਂ ਹੋਰ ਵੀ ਦੇਖ ਲੈਂਦਾ ਜੀ। ਤਾਂ ਇੱਧਰਲੇ ਪਾਸੇ ਤੋਂ ਕਹਿੰਦੇ ਕਿ ਬਾਈ 100-150 ਬੰਦੇ ਦਾ ਹੀ ਇਕੱਠ ਹੁੰਦਾ ਜੀ ਵਿੱਚ, ਕਹਿੰਦੇ ਕਿ ਬਾਈ ਰਜੀਵ ਜੀ ਕਹਿੰਦੇ ਪਏ ਨਹੀਂ ਇਕੱਠ ਤਾਂ ਬਈ ਜ਼ਿਆਦਾ ਸੀਗਾ। ਚਲੋ ਕੋਈ ਗੱਲ ਨਹੀਂ, ਇਕੱਠ ਤਾਂ ਕਰਨਾ ਹੀ ਕਰਨਾ ਬਈ, ਮੁੱਖ ਮੰਤਰੀ ਆਏ, ਇਕੱਠ ਨਾ ਹੋਵੇਗਾ ਤਾਂ ਹੋਰ ਵੀ ਹੈ ਜੀ। ਵਿਜੇ ਬਾਂਸਲ ਜੀ ਕਹਿੰਦੇ ਪਏ ਆ ਕਿ ਕਿੱਕਲੀ ਤੋਂ ਬਿਨਾਂ ਹੋਰ ਕੁਝ ਨਹੀਂ ਹੈ ਜੀ। ਤਾਂ ਇਸ ਦੇ ਨਾਲ ਹੀ ਮੈਂ ਕੋਈ ਹੋਰ ਕਮੈਂਟ ਦੇਖ ਲੈਂਦਾ
ਤੁਸੀਂ ਇਹਨਾਂ ਦੇ ਜਿਹੜੇ ਜ਼ਮੀਨੀ ਹਾਲਾਤ ਹੈ ਉਹ ਵੇਖੋ।
ਜੀ।
ਤਾਂ ਮੈਂ ਇੱਕ ਵੀਡੀਓ ਡਾਊਨਲੋਡ ਪਿਆ ਕਰਦਾ ਆ ਤੇ ਇਹਦੇ ਵਿੱਚ ਆ ਵੇਖੋ, ਇੱਕ ਇਹਨਾਂ ਦਾ ਵਿਧਾਇਕ ਘਿਰਿਆ ਹੋਇਆ ਲੋਕਲ ਲੋਕਾਂ 'ਚ।
ਜੀ, ਦਿਖਾ ਦਿਓ ਜਰਾ,
ਨਹੀਂ ਤੁਸੀਂ ਆਈ ਦੇਖੋ ਵੀ ਅਸੀਂ ਕਰੀਏ ਕੀ।
ਆ ਵਿਧਾਇਕ ਹੈ ਇਹਨਾਂ ਦਾ।
ਥੋੜ੍ਹਾ ਜਿਹਾ ਉੱਪਰ ਰੱਖੋ ਜੀ ਮਾਈਕ ਤੱਕ। ਹਾਂਜੀ ਹਾਂਜੀ ਮਿੰਟੂ ਜੀ, ਹੁਣ ਦਿਖ ਰਿਹਾ ਪ੍ਰੋਪਰਲੀ।
ਹੱਲ ਕਰਦੇ ਹੋ, ਹੱਲ ਕਰਦੇ ਹੋ। ਕੱਲੇ ਵੋਟਾਂ ਵਾਲੇ ਆਉਂਦੇ ਹੋ, ਮੁੜ ਕੇ ਇੱਕ ਮਿੰਟ ਸਾਡੇ ਤਾਂ ਲੋਕਾਂ ਦੇ ਘਰਾਂ 'ਚ ਸੀਮੈਂਟ ਲਵਾਤਾ,
ਇੱਥੇ ਹੁਣ ਵਿਧਾਇਕ ਨੂੰ ਕਿੱਕਲੀ ਬੋਲਣੀ ਚਾਹੀਦੀ ਹੈ, ਚੁੱਪ ਹੈ,
ਪਾਣੀ ਫੇਰ ਆਈ ਜਾਂਦਾ।
ਇਹ ਤਾਂ ਮਾਈਸਰਖਾਨਾ ਸਾਹਿਬ ਨਹੀਂ ਲੱਗਦੇ, ਉਹੀ ਹੈ ਫੋਨ ਬੰਦ ਵਾਲੇ ਜੀ।
ਪਤਾ ਨਹੀਂ ਕਿਹੜਾ ਖਾਨਾ।
ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ। ਤੁਸੀਂ ਆਹ ਗਲੀ ਸਾਰੀ ਦੇਖ ਕੇ ਆਓ।
ਗਲੀ ਦਾ ਹਾਲ ਦੇਖੋ, ਘਰਾਂ 'ਚ ਜਾ ਕੇ ਦੇਖੋ ਕਿਵੇਂ ਸਮੈਲ ਮਾਰਦੀ ਹੈ। ਫਲਸ਼ਾਂ ਨਹੀਂ ਚੱਲਦੀਆਂ, ਫਲਸ਼ਾਂ ਨਹੀਂ ਚੱਲ ਰਹੀਆਂ, ਇੱਕ ਫਲਸ਼ ਨਹੀਂ ਚੱਲ ਰਹੀ।
ਆ ਲਓ, ਹੁਣ ਇੱਥੇ ਗਾਓ ਕਿੱਕਲੀ। ਰੋਡ ਤੇ ਬਲੌਕ ਕਰਕੇ ਰਸਤੇ। ਅੱਛਾ, ਕੱਲ ਇਹਨਾਂ ਨੇ ਕੀ ਹਰਕਤ ਕੀਤੀ ਆ?
ਜੀ।
ਲੰਬੀ ਚੋਂ ਦੱਸਦੇ ਆ ਕਿ ਹਸਪਤਾਲ ਚੋਂ ਔਰਤਾਂ ਫੜ ਕੇ ਲੈ ਗਏ ਥਾਣੇ,
ਬਾਦਲ ਚੋਂ ਜੀ, ਬਾਦਲ ਸਿਵਲ ਹਸਪੀਟਲ ਚੋਂ ਲਿਆ ਕੇ, ਹਾਂ, ਲਿਆ ਕੇ ਲੰਬੀ ਥਾਣੇ 'ਚ।
ਬਾਦਲ ਚੋਂ, ਬਾਦਲ ਹਸਪਤਾਲ ਚੋਂ ਉਹ ਇਲਾਜ ਵਾਸਤੇ ਆਈਆਂ ਔਰਤਾਂ ਸ਼ੱਕ ਦੇ ਬਿਨਾਂ ਤੇ ਜਾ ਕੇ ਉੱਥੇ ਥਾਣੇ ਲੈ ਗਏ
ਹਾਂ, ਬੀਬੀਆਂ 1000 ਰੁਪਏ ਮੰਗਣਗੀਆਂ, ਫਿਰ ਕਹਾਣੀ ਤਾਂ ਹੈਗੀ, ਇਸੇ ਕਰਕੇ ਲੈ ਕੇ ਗਏ ਆ ਨਾ ਜੀ।
ਬਈ ਕੋਈ ਸਵਾਲ ਜਵਾਬ ਨਾ ਹੋਵੇ। ਅੱਛਾ, ਉੱਥੇ ਰਤਨ ਬੈਠਾ ਸੀਗਾ, ਉਹਦੇ ਵੀ ਕੰਨ 'ਚ ਸੁਨੇਹਾ ਲਵਾ ਦਿੱਤਾ ਕਿ ਥੱਲੇ ਹੋ ਜਾਓ। ਮਤਲਬ ਕਿ ਸਵਾਦ ਤੇ ਤਾਂ ਹੈ ਨਾ। ਹੁਣ ਤੁਸੀਂ ਇਹ ਵੀ ਗੱਲ ਕਹੋ ਕਿ ਰਤਨ ਤੋਂ ਸਾਨੂੰ ਵੋਟਾਂ ਦੀ ਕੋਈ ਜ਼ਰੂਰਤ ਹੀ ਨਹੀਂ ਹੈਗੀ, ਅਸੀਂ ਆਪਣੇ ਦਮ ਤੇ ਮੰਗਾਂਗੇ। ਤੁਸੀਂ ਉੱਥੇ ਬੁਲਾਇਆ ਵੀ ਉਹਨੂੰ, ਜਦੋਂ ਵੇਖਿਆ ਕਿ ਫੋਟੋ ਨਾਲ ਆ ਜਾਣੀ ਆ ਤੇ ਉਹਨੂੰ ਕਹਿੰਦੇ ਕੰਨਾਂ 'ਚ ਕਹਿ ਦਿੱਤਾ ਕਿ
ਹਾਂ, ਕਹਿੰਦੇ ਅਨਮੋਲ ਰਤਨ ਜੀ ਸਾਡਾ, ਕਹਿੰਦੇ ਬਈ ਜਾਓ ਕਿਰਾ ਥੱਲੇ ਹੋ ਜਾਓ ਇੱਕ ਵਾਰੀ ਜੀ।
ਉਹੋ ਜਿਹੇ ਰਤਨ ਹੋ ਰਹੀ ਆ ਵੀ ਤੁਸੀਂ ਜਾਂਦੇ ਕੀ ਲੈਣ ਜੇ, ਮਾੜੀ ਮੋਟੀ ਰੀੜ੍ਹ ਦੀ ਹੱਡੀ ਰੱਖੋ ਯਾਰ। ਦੂਜਾ ਕਿ ਤੀਜਾ ਮਾਮਲਾ ਹੈ ਨਾ, ਯਾਦ ਹੈ ਤੁਹਾਨੂੰ ਇੱਕ ਵਾਰੀ ਖੇਤੀਬਾੜੀ ਅਫਸਰ ਦੇ ਨਾਲ ਵੀ ਤੇ ਡੀਸੀ ਦੇ ਨਾਲ ਵੀ ਇਹਨਾਂ ਦਾ ਪੰਗਾ ਪੈ ਗਿਆ।
ਐਸ ਕੋਲੋਂ ਤਾਂ ਫਿਰ ਸਿੰਗਲ ਹੀ ਠੀਕ ਰਿਹਾ ਘੱਟੋ ਘੱਟ, ਜਿਹੜਾ ਚੁੱਪ ਕਰਕੇ ਬੈਠਾ
ਕੋਈ ਅਣਖ ਰੱਖੋ ਯਾਰ, ਕਿ ਮਰ ਚੱਲੇ ਜੇ ਵੀ ਤੁਸੀਂ ਉੱਥੇ ਜੇ ਸਟੇਜ ਤੇ ਨਾ ਬੈਠੋਗੇ ਤੇ ਤੁਹਾਨੂੰ ਸਾਹ ਨਹੀਂ ਆਉਣਾ, ਆਕਸੀਜਨ ਨਹੀਂ ਮਿਲਣੀ।
ਜੀ। ਜੀ
ਤੇ ਆਹ ਵੇਖ ਲਓ, ਆ ਇੱਧਰ ਸਾਹ ਬੰਦ ਹੋਏ ਪਏ ਨੇ ਵਿਧਾਇਕਾਂ ਦੇ। ਮਤਲਬ ਕਿ ਹੇਠਲੀ ਰਿਪੋਰਟ ਦੇਖੋ ਤੁਸੀਂ, ਕਿੱਕਲੀਆਂ ਗਾਈ ਜਾਂਦੇ ਜੇ, ਤੁਹਾਡੇ ਵਿਧਾਇਕ ਨੂੰ ਗੱਲ ਨਹੀਂ ਆ ਰਹੀ। ਇੱਕ ਮੁਹੱਲਾ ਵਾਸੀਆਂ ਦੇ ਸਾਹਮਣੇ ਉਹ ਕਹਿ ਰਿਹਾ ਤੁਹਾਡਾ ਕਰਨੈਲ ਜਿਹੜਾ ਉਹ ਪਹਿਲਾਂ ਤੇ ਵੋਟਾਂ ਮੰਗਣ ਇੱਥੇ ਪੈਰਾਂ 'ਚ ਲੇਟਦਾ ਫਿਰਦਾ ਹੁੰਦਾ ਸੀ, ਹੁਣ ਜੇ ਅਸੀਂ ਜਾ ਕੇ ਸਮੱਸਿਆ ਕਹਿੰਦੇ ਆ ਤੇ ਅੱਗੋਂ ਸਾਨੂੰ ਉੱਡ ਉੱਡ ਕੇ ਪੈਂਦਾ। ਇਹਨਾਂ ਚੀਜ਼ਾਂ ਨੂੰ ਵੇਖੋ ਮਾਨ ਸਾਹਿਬ, ਇਹ ਕਿਹੜੇ ਤਮਾਸ਼ਿਆਂ 'ਚ ਉਲਝ ਗਏ ਜੇ।
ਜੀ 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 ਜੀ। ਇਧਰਲੇ ਪਾਸੇ ਕਮੈਂਟ ਵੀ ਆ ਗਏ। ਨਹੀਂ ਬਾਈ, YouTube ਦੀ ਕੋਈ ਦਿੱਕਤ ਹੀ ਹੈ ਜੀ, ਕੋਈ ਗੱਲ ਨਹੀਂ ਹੈ। ਮੈਨੂੰ ਤਾਂ ਇਦਾਂ ਲੱਗਦਾ ਸੀ ਕਿ ਬਾਈ ਕਿੱਕਲੀ ਕਲੀਰ ਦੀ ਤਾਂ ਹੋਈ ਹੈ ਮਿੰਟ 'ਚ, ਕਿਤੇ ਤੀਰ ਇਧਰਲੇ ਪਾਸੇ ਨਾ ਚੱਲ ਗਿਆ ਹੋਵੇ YouTube ਵਾਲੇ ਪਾਸੇ, ਪਰ ਨਹੀਂ ਬਾਈ, ਰੀਚ ਵੈਸੇ ਹੀ ਉਹ ਅੱਜ ਪਿੱਛੇ ਤੋਂ ਕੋਈ ਟੈਕਨੀਕਲੀ ਦਿੱਕਤ ਆ।
ਜੀ ਜੀ,
ਮੈਂ ਟੈਕਨੀਕਲੀ ਟੀਮ ਨਾਲ ਵੀ ਸੁਨੇਹਾ ਲਾਤਾ ਉਹਨਾਂ ਨੂੰ, ਕੋਈ ਗੱਲ ਨਹੀਂ, ਘਬਰਾਉਣ ਵਾਲੀ ਗੱਲ ਨਹੀਂ ਹੈ। ਬਾਕੀ ਤੁਸੀਂ ਦੱਬੀ ਆਓ ਇਕੱਲੀ, ਤੁਸੀਂ ਪ੍ਰੋਗਰਾਮ ਨੂੰ ਸ਼ੇਅਰ ਕਰੋ, ਅੱਗੇ ਤੱਕ ਪਹੁੰਚਾਓ ਜੀ, ਕੋਈ ਗੱਲ ਨਹੀਂ, ਘਬਰਾਉਣ ਵਾਲੀ ਗੱਲ ਨਹੀਂ ਹੈ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਉਹ ਕੋਈ ਚੱਕਰ ਨਹੀਂ ਹੈਗੀ।
ਜੀ ਜੀ ਜੀ
ਤੁਸੀਂ ਕਮੈਂਟ ਚੈੱਕ ਕਰੋ, ਵਿਊਜ਼ ਵਿਆਜ਼ ਤਾਂ ਉਹ ਜਿਹੜਾ ਉਹ ਆਪੇ ਵਾਧੇ ਘਟਦੇ ਰਹਿੰਦੇ ਆ, ਕੋਈ ਗੱਲ ਨਹੀਂ ਹੈ।
ਜੀ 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 ਜੀ
ਇਹਨਾਂ ਕਿਤੇ ਆਪਣਾ ਪਰਿਵਾਰ ਹੈਗਾ ਹੀ ਆ ਕਿ 1000 1500 ਤੇ ਜੁੜਦੇ ਜੁੜਦੇ ਆ, ਐਡੀ ਕਿਹੜੀ ਗੱਲ ਆ।
ਜੀ ਜੀ ਜੀ, ਹਾਂ ਜੀ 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 ਜੀ। ਤਾਂ ਇਹਦੇ ਨਾਲ ਹੀ ਕਹਿੰਦੇ ਜੀ ਅਨਮੋਲ ਬਹੁਤ ਨੇ ਪਾਰਟੀ ਦੇ ਵਿੱਚ, ਲੱਕੀ ਢਿੱਲੋਂ ਜੀ ਕਹਿੰਦੇ ਪਏ, ਫਿਰ ਕਿਹਨੇ ਕਿਹਨੂੰ ਥੱਲੇ ਤਾਰਨਗੇ ਬਾਈ, ਇਹ ਵੀ ਦੱਸ ਦਿਓ
ਜੀ ਜੀ, ਹਾਂ, ਅਨਮੋਲ ਰਤਨ ਬਹੁਤ ਨੇ।
ਜੀ। ਜੀ ਜੀ ਜੀ। ਇਧਰਲੇ ਪਾਸੇ ਮਨਜੀਤ ਜੀ ਇਹ ਕਹਿੰਦੇ ਸਰਕਾਰ ਨੂੰ ਚਾਹੀਦਾ VOTING ਵਾਲੀ ਜਗ੍ਹਾ ਦੇ ਉੱਤੇ ਨਿੰਬੂ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ, ਗਰਮੀ ਬਹੁਤ ਹੈ।
ਨਹੀਂ ਬਾਈ, ਸਹੀ ਆ, ਸਹੀ ਗੱਲ ਆ।
ਨਿੰਬੂ ਹੋ ਕਰਨਾ ਤਾਂ ਚਾਹੀਦਾ, ਬਟ ਇਹ ਵੀ ਕਿੱਥੇ ਕਿੱਥੇ ਪੂਰੀ ਹੋਊ
ਇਹ ਨਹੁੰ ਕਟਾਉਣ ਡਏ ਨੇ ਜਾ ਕੇ ਅਧਿਆਪਕਾਂ ਨੂੰ ਕਹਿਣ ਡਏ ਕਿ ਜਾ ਕੇ ਉਹਨਾਂ ਦੇ ਵੋਟਰਾਂ ਦੇ ਨਹੁੰ ਕੱਟੋ, ਨਹੁੰ ਪਾਲਿਸ਼ ਲਾਓ ਤੇ ਪਤਾ ਨਹੀਂ ਕੀ ਕੀ ਕਰੋ।
ਜੀ।
ਇਹੋ ਜਿਹੀ ਗੱਲ ਆ ਕਿ ਛਬੀਲ ਲੱਗਣੀ ਚਾਹੀਦੀ ਆ, ਸਿਕੰਜਵੀ ਪਿਆਓ, ਲੋਕਾਂ ਨੂੰ ਘਰਾਂ ਚੋਂ ਕੱਢ ਕੇ ਲਿਆਓ, ਬਜ਼ੁਰਗ ਜਿਹੜੇ ਉਹਨਾਂ ਵਾਸਤੇ ਛਤਰੀਆਂ ਛੁਤਰੀਆਂ ਦਾ ਇੰਤਜ਼ਾਮ ਕਰੋ, ਲਾਈਨ ਜ਼ਿਆਦਾ ਨਾ ਲੰਬੀ ਲੱਗੇ, ਆਪਣਾ ਸਟਾਫ ਹੈ ਜਿਹੜਾ ਉਹਨੂੰ ਪੂਰਾ ਚੁਸਤ ਦਰੁਸਤ ਰੱਖੋ।
ਜੀ
ਠੀਕ ਨੇ ਇਹ ਚੀਜ਼ਾਂ।
ਜੀ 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 ਜੀ। ਇੱਕ ਵੀਰ ਇੱਧਰਲੇ ਪਾਸੇ ਉੱਪਰ ਕਮੈਂਟ ਕਰਦੇ ਪਏ ਆ ਨਿਸ਼ਾਨ ਜੀ, ਕਹਿੰਦੇ ਕਿ ਤੁਹਾਡੇ ਪ੍ਰੋਗਰਾਮ ਦੇ ਵਿੱਚ 2-3 ਦਿਨ ਹੋ ਗਏ ਬਾਦਲ ਸਾਹਿਬ ਦੀ ਬਹੁਤ ਮਸ਼ਹੂਰੀ ਹੁੰਦੀ ਪਈ। ਨਹੀਂ ਨਹੀਂ ਬਈ, ਅਸੀਂ ਤਾਂ ਕਿਸੇ ਦੀ ਨਹੀਂ, ਮੋਦੀ ਸਾਹਿਬ ਦੀ ਮਸ਼ਹੂਰੀ,
ਅਖੀਰ ਜੇ ਤੇ ਉਹਨਾਂ ਨੇ ਵੀ ਪਵਾ ਦਿੱਤੀ ਹੈ YouTube ਤੇ ਕਿ ਚੱਲ ਰਾਣੀਏ ਤੇਰਾ ਰੱਬ ਰਾਖਾ, ਵੇਖੀ ਜਾਏਗੀ ਜਿੰਨੀ ਕੁ ਚੱਲਦੀ ਹੈ।
ਹਾਂ, ਪਹਿਲਾਂ ਕਾਂਗਰਸ ਤੇ ਪਹਿਲਾਂ ਮੋਦੀ ਸਾਹਿਬ ਦੀ ਮਸ਼ਹੂਰੀ ਬਹੁਤ ਆਉਂਦੀ ਸੀ
ਹਾਂਜੀ, ਹੁਣ ਬਾਦਲਾਂ ਨੇ ਵੀ ਪਾ ਦਿੱਤੀ ਕਿ ਚੱਲ ਵੀ ਅਸੀਂ ਵੀ ਆ ਰਹੇ ਹਾਂ।
ਜੀ। ਜੀ ਜੀ ਰਕੇਸ਼ ਕੁਮਾਰ ਜੀ ਪੁੱਛਦੇ ਪਏ ਆ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਆਉਣਗੀਆਂ ਜੀ, ਕਿਹੜੀ ਪਾਰਟੀ ਨੂੰ ਜੀ? ਹਾਲੇ ਬਾਈ ਥੋੜਾ ਆਪਾਂ ਰੁਕ ਜਾਈਏ, ਕੋਈ ਗੱਲ ਨਹੀਂ ਹੈ, ਮਾਹੌਲ ਬਣਨ ਦਿਓ, ਫਿਰ ਆਪਾਂ ਗੱਲਬਾਤ ਕਰ ਲਾਂਗੇ
ਸੀਟਾਂ ਜਿੰਨੀਆਂ ਵੀ ਆਉਣਗੀਆਂ ਕੋਈ ਗੱਲ ਨਹੀਂ ਹੈ, ਉਹ ਸੀਟਾਂ ਜਿਹੜੀਆਂ ਦੋ 'ਚ ਜ਼ਿਆਦਾ ਹੀ ਵੰਡੀਆਂ ਜਾਣਗੀਆਂ। ਹੁਣ ਦੋ ਪਾਰਟੀਆਂ ਤੁਹਾਨੂੰ ਪਤਾ ਹੀ ਹੈ ਇਸ ਵੇਲੇ ਜੋ ਮੌਜੂਦਾ ਹਾਲਾਤ ਨੇ।
ਜੀ। ਜੀ ਜੀ ਜੀ।